प्यारे पंजाब ਦੇ ਵਾਸੀਓ ਮੈਂ ਅੱਜ ਪੰਜਾਬ ਤੋਂ ਬਾਹਰ ਇੱਕ ਪਰਿਵਾਰ ਦੇ ਫੈਮਿਲੀ ਫੰਕਸ਼ਨ ਵਿੱਚ ਆਇਆ ਮੈਨੂੰ ਪਤਾ ਲੱਗਾ ਕਿ ਪਟਿਆਲੇ ਦੇ ਵਿੱਚ ਤੇ ਜ਼ੀਰੇ ਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਵਿਸ਼ੇਸ਼ ਤੌਰ ਜਿਹੜੀ ਪਟਿਆਲਾ ਪੁਲਿਸ ਉਹਨਾਂ ਨੇ ਬਹੁਤ ਜਬਰਜ ਕੀਤਾ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਕਾਰਪੋਰੇਸ਼ਨਸ ਦੇ ਵਿੱਚ ਤੇ ਮਿਸਪੈਲਟੀਆਂ ਦੇ ਵਿੱਚ ਜਿੰਨੀ ਵੀ ਪਟਿਆਲੇ ਜ਼ਿਲ੍ਹੇ 'ਚ ਹੋਈਆਂ ਨੇ ਆਪ ਦੇ ਗੁੰਡਿਆਂ ਨੇ ਪੁਲਿਸ ਅਫਸਰਾਂ ਨਾਲ ਰਲ ਕੇ ਪੁਲਿਸ ਮੁਲਾਜ਼ਮਾਂ ਨਾਲ ਰਲ ਕੇ ਜਿਹੜਾ ਸਾਡਾ ਇੱਕ ਬੁਨਿਆਦੀ ਹੱਕ ਹੈ ਇਲੈਕਸ਼ਨਾਂ ਲੜਨ ਦਾ ਉੱਥੇ ਸਾਡੇ ਕੈਂਡੀਡੇਟਸ ਦੇ ਕੋਲੋਂ ਉਹਨਾਂ ਦੇ ਕਾਗਜ਼ ਫੜੇ ਗਏ ਉਹਨਾਂ ਦੀ ਨਾਮਿਨੇਸ਼ਨਸ ਪਹਿਲੀ ਗੱਲ ਤੇ ਕਾਗਜ਼ੀ ਨਹੀਂ ਭਰਨ ਦਿੱਤੇ ਗਏ ਵੱਡੇ ਪੈਮਾਨੇ ਤੇ ਗੁੰਡੇ ਇਕੱਠੇ ਹੋਏ ਦਫਤਰਾਂ ਚ ਐਂਟਰ ਨਹੀਂ ਕਰ ਦਿੱਤੇ ਜਿੱਥੇ ਕਿਤੇ ਐਂਟਰ ਕੀਤੇ ਨੇ ਨੋਮੀਨੇਸ਼ਨ ਦੇ ਕਾਗਜ਼ ਫੜ ਕੇ ਕਾਗਜ਼ ਪਾੜ ਦਿੱਤੇ ਗਏ ਨੇ ਬਦਸਲੂਕੀ ਆਦਮੀਆਂ ਤੱਕ ਹੀ ਨਹੀਂ ਸਾਡੀਆਂ ਪਣਾ ਤੱਕ ਔਰਤਾਂ ਤੱਕ ਵੀ ਰੱਖੀ ਹੈ ਜਿਹੜੀ ਪੰਜਾਬ ਦੇ ਕਿਰਦਾਰ ਦੇ ਤੇ ਪੰਜਾਬ ਦੀ ਸੋਚ ਦੇ ਖਿਲਾਫ ਮੈਂ ਅੱਜ ਵਿਸ਼ੇਸ਼ ਤੌਰ ਚੀਫ ਮਿੰਸਟਰ ਪੰਜਾਬ ਨੂੰ ਇਹ ਚੁਣੌਤੀ ਦੇਣਾ ਚਾਹਨਾ ਕਿ ਭਗਵੰਤ ਮਾਨ ਜੀ ਤੁਸੀਂ ਜਿਹੜਾ ਨਾਹਰਾ ਦੇ ਕੇ ਆਏ ਸੀ ਕਿ ਅਸੀਂ ਇੱਕ ਨਵੀਂ ਸੋਚ ਲੈ ਕੇ ਆਵਾਂਗੇ ਇੱਕ ਨਵਾਂ ਪਰਿਵਰਤਨ ਲੈ ਕੇ ਆਵਾਂਗੇ ਅਸੀਂ ਸਾਫ਼ ਸੁਥਰੀ ਰਾਜਨੀਤੀ ਲੈ ਕੇ ਆਵਾਂਗੇ ਤੁਸੀਂ ਤੇ ਜਬੂਰੀ ਹੱਕ ਵੀ ਲੋਕਾਂ ਦਾ ਮਾਰਨਾ ਸ਼ੁਰੂ ਕਰ ਦਿੱਤਾ ਇਹ ਗੁੰਡਾਗਰਦੀ ਨਿਰੀ ਪੰਚਾਇਤਾਂ ਇਲੈਕਸ਼ਨਾਂ ਚ ਹੀ ਨਹੀਂ ਬਾਏ ਇਲੈਕਸ਼ਨਾਂ ਵਿੱਚ ਹੀ ਨਹੀਂ ਅਸੀਂ ਹੁਣ ਕਾਰਪੋਰੇਸ਼ਨ ਤੇ ਮਿਊਸਪੈਲਟੀਆਂ ਦੇ ਇਲੈਕਸ਼ਨਾਂ ਤੱਕ ਵੀ ਤੁਸੀਂ ਆਗੇ ਤੇ ਮੈਂ ਤੁਹਾਨੂੰ ਇਸ ਗੱਲ ਦੀ ਚੇਤਾਵਨੀ ਦੇਣਾ ਚਾਹਨਾ ਮਿਡ ਟਰਮ ਪੋਲ ਦੇ ਵਿੱਚ ਜਦੋਂ ਹੁਣੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ ਨੇ ਤੁਸੀਂ 13 ਸੀਟਾਂ ਦੀ ਗੱਲ ਕਰਦੇ ਕਰਦੇ ਤਿੰਨਾਂ ਤੇ ਆ ਗਏ ਤੁਸੀਂ 92 ਸੀਟਾਂ ਜਿੱਤੇ ਸੀ ਤੇ ਬੱਤੀਆਂ ਤੇ ਆ ਗਏ ਤੁਸੀਂ 42% ਵੋਟ ਲਈ ਸੀ ਤੇ 26 ਤੇ ਆ ਗਏ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਜੋਂ ਤੱਕ ਅਸੈਂਬਲੀ ਦੀ ਹੁਣ ਟਾਈਮ ਆਣਾ 2 ਸਾਲ ਬਾਅਦ ਤੁਹਾਨੂੰ ਇੱਕ ਵੀ ਸੀਟ ਸਮੁੱਚੇ ਪੰਜਾਬ 'ਚ ਨਹੀਂ ਮਿਲਣੀ ਇਹ ਜਿਹੜਾ ਗੁੰਡਾਗਰਦੀ ਦਾ ਅੰਸਰ ਜਿਹੜਾ ਗੁੰਡਾਗਰਦੀ ਦਾ ਇੱਕ ਪੈਮਾਨਾ ਤੁਸੀਂ ਤੈਅ ਕੀਤਾ ਹੈ ਇਹਦੀ ਵੱਡੀ ਕੀਮਤ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਤੈਅ ਕਰਨੀ ਪਵੇਗੀ ਮੈਂ ਸਮੁੱਚੀ ਕਾਂਗਰਸ ਤੇ ਸਾਰੇ ਕਾਡਰ ਨੂੰ ਇਹ ਯਕੀਨ ਦਿਵਾਣਾ ਚਾਹਨ ਸਮੁੱਚੀ ਕਾਂਗਰਸ ਤੇ ਤੁਹਾਡਾ ਦਾਸ ਪ੍ਰਤਾਪ ਸਿੰਘ ਬਾਜਵਾ ਇਸ ਘੜੀ ਵਿੱਚ ਤੁਹਾਡੇ ਨਾਲ ਹੈ ਇਮੀਡੀਏਟਲੀ ਅਸੀਂ ਕਚਹਿਰੀਆਂ ਦਾ ਰੁਖ ਵੀ ਕਰਾਂਗੇ ਅਸੀਂ ਹਰ ਲੜਾਈ ਤੁਹਾਡੀ ਲੜਾਂਗੇ ਜਮਹੂਰੀਅਤ ਨੂੰ ਮਜ਼ਬੂਤ ਕਰਨ ਦੀ ਜਿੱਥੇ ਵੀ ਜਾਣਾ ਪੈਗਾ ਕਲੈਕਟਿਵ ਕਾਂਗਰਸ ਦੀ ਲੀਡਰਸ਼ਿਪ ਤੁਹਾਡੀ ਲੜਾਈ ਲੜੇਗੀ ਬਿਲਕੁਲ ਫਿਕਰ ਨਹੀਂ ਕਰਨਾ ਡਟ ਕੇ ਰਹਿਣਾ ਤੇ ਉਹਨਾਂ ਪੁਲਿਸ ਅਫਸਰਾਂ ਨੂੰ ਤੇ ਐਡਮਿਨਿਸਟ੍ਰੇਸ਼ਨ ਮੈਂ ਇਹੀ ਗੱਲ ਕਹਿ ਦੇਣਾ ਚਾਹਨਾ ਤੁਸੀਂ ਲੰਬਾ ਟਾਈਮ ਨੌਕਰੀਆਂ ਕਰਦੀਆਂ ਨੇ ਜੋ ਕੁਝ ਤੁਸੀਂ ਕੀਤਾ ਚੰਗੀ ਤਰ੍ਹਾਂ ਸਮਝ ਲਓ ਸਾਡੇ ਦਿਲ ਤੇ ਲਿਖਿਆ ਗਿਆ ਇਹਦੀ ਕੀਮਤ ਤੁਹਾਨੂੰ ਅੱਜ ਨਹੀਂ ਤੇ ਕੱਲ ਕੱਲ ਨਹੀਂ ਤੇ ਪਰਸੋਂ ਅਦਾ ਕਰਨੀ ਪਵੇਗੀ ਸੋ ਇਹੀ ਕਹਿੰਦਾ ਹੋਇਆ ਸਮੁੱਚੀ ਕਾਂਗਰਸ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹਨਾ ਕਾਂਗਰਸੀ 엘ਿਟ ਲੀਡਰਸ਼ਿਪ ਬਿਨਾ ਖੌਫ ਤੁਹਾਡੇ ਨਾਲ ਹੈ ਡਟ ਕੇ ਤੁਹਾਡੇ ਨਾਲ ਹੈ ਤਗੜੇ ਹੋ ਕੇ ਚੱਲੋ ਇਹਦੇ ਵਿੱਚ ਲੋਕਾਂ ਦੀ ਜਿੱਤ ਹੋਏਗੀ ਪੰਜਾਬ ਦੀ ਜਿੱਤ ਹੋਏਗੀ ਤੇ ਇਹ ਜਿਹੜੀ ਲੋਕ ਮਾਰੂ ਪਾਲਸੀਆਂ ਨੇ ਇਹਨਾਂ ਦੀ ਹਾਰ ਹੋਏਗੀ ਇੰਨਾ ਹੀ ਕਿਹਾ ਹੋਇਆ ਮੈਂ ਆਗਿਆ ਲੈਣਾ ਜਿੱਥੇ ਵੀ ਲੋੜ ਹੋਏ ਤੁਸੀਂ ਸਿੱਧੇ ਤੌਰ ਤੇ ਮੇਰੇ ਨਾਲ ਇਨ ਟੱਚ ਹੋਵੇ ਕਾਂਗਰਸ ਦੀ ਸਾਰੀ ਲੀਡਰਸ਼ਿਪ ਨਾਲ ਇਨ ਟੱਚ ਹੋਵੋ ਅਸੀਂ ਤੁਹਾਡੀ ਪਿੱਠ ਪਿੱਛੇ ਰਵਾਂਗੇ ਬਹੁਤ ਬਹੁਤ ਸ਼ੁਕਰੀਆ